ਹਾਂਜੀ।
ਇਹ ਜਿਹੜੀ ਗੁਰਜੀਤ ਕੌਰ ਆ, ਇਹ ਮੇਰੀ ਜਿਹੜੀ ਸੱਸ ਆ ਗੁਰਜੀਤ ਕੌਰ, ਇਹ ਜਿਹੜੀ ਫਿਰਦੀ ਆ ਕਿਸਾਨ ਯੂਨੀਅਨ ਦੀ ਪ੍ਰਧਾਨ ਬਣੀ। ਮੈਨੂੰ ਕੱਲੀ ਆਪਦੀ ਘਰ ਵਾਲੀ ਨੂੰ ਇੱਕ ਵਾਰ ਮਿਲ ਲੈਣ ਦਿਓ, ਮੈਂ ਤੁਹਾਨੂੰ ਇਹਦੇ ਬਾਰੇ ਉਹ ਗੱਲਾਂ ਦੱਸੂਗਾ, ਤੁਸੀਂ ਥੁੱਕੋਗੇ ਇਹ ਜਨਾਨੀ ਦੇ ਉੱਪਰ ਵੀ ਇਹਨੇ ਇੰਨੇ ਤਾਂ ਬੰਦੇ ਮਾਰੇ ਨੇ। ਪੰਜ ਛੇ ਤਾਂ ਵਿਆਹ ਕਰਾਏ ਨੇ ਵੀਰੇ। ਜੇ ਪੰਜ ਵਿਆਹ ਨਾ ਹੋਣ ਇਹਦੇ ਤਾਂ ਮੇਰੇ ਮੂੰਹ ਤੇ ਥੁੱਕ ਦਿਓ।
ਨਹੀਂ, ਬੰਦੇ ਮਾਰਨੇ ਵਾਲਾ ਵੱਡਾ ਇਲਜ਼ਾਮ ਹੈ।
ਵੀਰੇ, ਆਪਦਾ ਘਰ ਵਾਲਾ ਮਾਰਿਆ ਇਹਨੇ ਜ਼ਹਿਰ ਖਵਾ ਕੇ। ਹਾਂ।
ਕਿੱਥੇ?
ਪੰਜ, ਇਹ ਝਨਾਥਲ ਪੁੱਛ ਲਿਓ ਜਿਹਨੂੰ ਮਰਜ਼ੀ ਤੁਸੀਂ। ਯਾਰ ਹੁਣ ਤੁਸੀਂ ਗਾਹ ਪੈਂਦਾ ਦੇਖਿਓ ਮੀਡੀਆ ਤੇ, ਇਹਦੇ ਬਾਰੇ ਲੋਕ ਦੱਸਦੇ। ਸਭ ਨੂੰ ਐਂ ਤੀ ਵੀ ਬਾਬੇ ਦੀ ਸੱਸ ਆ, ਬਾਬੇ ਦੀ ਸੱਸ ਆ, ਕਿਸੇ ਨੂੰ ਐਂ ਨਹੀਂ ਸੀ ਪਤਾ ਵੀ ਬਾਬੇ ਨਾਲ ਵੀ ਮਾੜਾ ਕਰ ਰਹੀ ਆ। ਇਹਨੇ ਤਾਂ ਮੇਰੇ ਨਾਲ ਆਹ ਕਰਤਾ, ਹੋਰ ਨਾ ਕੀ ਛੱਡੂ। ਬੀਬੀ ਜਗੀਰ ਕੌਰ ਨੂੰ ਬੋਲਦੀ ਸੀ ਇਹ। ਇਹਨੇ ਆਪ ਪੰਜ ਵਿਆਹ ਕਰਾਏ ਨੇ ਬਾਈ, ਜੇ ਨਹੀਂ ਕਰਾਏ ਤਾਂ ਗੁਰਦੁਆਰੇ ਨੇਮ ਚੱਕੇ। ਪੰਜ ਵਿਆਹ ਤੇ ਪੰਜਾਂ ਚੋਂ ਪੰਜਾਂ ਦੇ ਨਹੀਂ ਵਸੀ। ਹੁਣ ਮੈਨੂੰ ਕਹਿੰਦੀ ਵੀ ਰੌਲਾ ਕੀ ਸੀ ਇਹ ਵੀ ਤੂੰ ਪੈਸੇ ਸਾਨੂੰ ਦੇ, ਜਿਹੜਾ ਅਨਾਥ ਆਸ਼ਰਮ ਚਲਾਉਣਾ ਜਾਂ ਘਰੇ ਘੋੜਿਆਂ ਦਾ ਕੰਮ, ਪੈਸੇ ਸਾਨੂੰ ਦੇ ਕਹਿੰਦੀ। ਕਹਿੰਦੀ ਮੈਨੂੰ ਤਾਂ ਐਂ ਤੂੰ ਸਾਨੂੰ ਪੈਸੇ ਦਿਆ ਕਰੇਂਗਾ ਤੂੰ ਕੁੜੀ। ਇਹ ਰੌਲਾ ਪੈਸੇ ਦਾ, ਇਹ ਚੱਕਰ। ਤੇ ਇਹੀ ਗੱਲ ਆ। ਬਾਕੀ ਅਸੀਂ ਜੇ ਵੀਰੇ ਜਮੀ ਪਰਮਾਤਮਾ ਦੀ ਕਸਮ, ਮੈਂ ਤਾਂ ਬਿਮਾਰ ਬੰਦਾ, ਕੱਲ੍ਹ ਡੀਐਮਸੀ ਛੁੱਟੀ ਮਿਲੀ ਆ, ਮੈਂ ਕੀ ਲੜਨ ਆਉਣਾ ਸੀ। ਆਹ ਦੇਖ ਲਓ ਮੇਰੀਆਂ ਫਾਈਲਾਂ ਉਰੇ ਇੰਨੀਆਂ ਪਈਆਂ ਨੇ, ਇਹ ਮਥੀ ਖੜੇ ਸੀਗੇ। ਤੇ ਇਹ ਜਿਹੜੀ ਗੁਰਜੀਤ ਕੌਰ ਆ, ਇਹਨੇ ਪੰਜ ਬੰਦਿਆਂ ਨਾਲ ਤਾਂ ਵਿਆਹ ਕਰਾਇਆ, ਪੰਜਾਂ ਨਾਲ ਇਹਨੇ ਰਹੀ, ਠੀਕ ਆ। ਕੱਲ੍ਹ ਇਹ ਉੱਥੇ ਫਿਰਦੀ ਤੀ ਬੁੱਢੀ ਘੋੜੀ ਲਾਲ ਲਗਾਮ, ਸੁਰਖੀ ਲਾ ਕੇ, ਕਾਂਟੇ ਲਾ ਕੇ, ਟਿੱਕਾ ਲਾ ਕੇ ਉਹ ਪਾਈ ਫਿਰਦੀ ਆ ਗਾਤਰਾ। ਇਹ ਸਿਰੇ ਦੀ ਡਿਫਾਲਟਰ ਜਨਾਨੀ ਆ ਭੈਣ ਚੋ। ਠੀਕ ਆ, ਅਸੀਂ ਬੋਲਣਾ ਨਹੀਂ ਸੀ, ਹੁਣ ਇਹ ਤੋਂ ਬਾਅਦ ਚ ਬੋਲਾਂਗੇ, ਝਨਾਥਲ ਪਿੰਡ ਦੇ ਦੱਸਣਗੇ, ਹੋਰ ਸਾਰੇ ਦੱਸਣਗੇ। ਹੁਣ ਜਦੋਂ ਸਾਨੂੰ ਮਾਰ ਏ ਦਿੱਤਾ ਇਹਨਾਂ ਨੇ, ਹੁਣ ਰਿਸ਼ਤਾ ਕੀ ਰੱਖ ਕੇ ਕਰਨਾ? ਪਰ ਤੁਸੀਂ ਮੇਰੀ ਘਰ ਵਾਲੀ ਨੂੰ ਇੱਕ ਵਾਰ ਸਾਹਮਣੇ ਲੈ ਕੇ ਜ਼ਰੂਰ ਆਇਓ, ਮੈਂ ਉਸ ਤੋਂ ਬਾਅਦ ਇਹਨਾਂ ਦੇ ਪੋਤੜੇ ਫਰੋਲੂੰਗਾ। ਹਜੇ ਮੈਂ ਫੇਰ ਚੁੱਪ ਹਾਂ, ਔਰ ਮੇਰੀ ਇੱਕ ਵੀ ਗੱਲ ਝੂਠ ਨਿਕਲ ਗਈ ਤਾਂ ਮੈਂ ਗਲ ਵਢਾ ਦੂੰਗਾ।
ਠੀਕ ਹੈ ਜੀ।
ਔਰ ਜੇ ਪੁਲਿਸ ਨੇ ਕੁਛ ਨਾ ਕਰਿਆ, ਇਹ ਕਹਿੰਦੇ ਫਿਰ ਅਸੀਂ ਕਰਾਂਗੇ। ਪਹਿਲਾਂ ਪੁਲਿਸ ਨੂੰ ਦੇਖ ਲਈਏ। ਸਾਨੂੰ ਆਹ ਦੇਖ ਲਓ ਵੀਰੇ, ਦੰਦ ਸਾਰੇ ਟੁੱਟ ਗਏ, ਆਹ ਬਾਂਹ ਤਿੰਨ ਚਾਰ ਥਾਵਾਂ ਤੋਂ ਟੁੱਟ ਗਈ ਤੇ ਆਹ ਉਂਗਲਾਂ ਟੁੱਟ ਗਈਆਂ, ਲੱਤਾਂ, ਪਿੱਠ। ਜੇ ਹੁਣ ਪੁਲਿਸ ਕੁਛ ਕਰੂਗੀ ਠੀਕ ਆ, ਨਹੀਂ ਫਿਰ ਇੱਕ ਦਿਨ ਤੋਂ ਮੰਜੇ ਤੋਂ ਅਸੀਂ ਵੀ ਉੱਠਾਂਗੇ।
ਠੀਕ ਹੈ।